ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਤੁਹਾਡੇ ਆਪਣੇ YouTube channel ਵਿਸ਼ਵਾਸ ਸਟੱਡੀਜ਼ ਤੇ ਬਹੁਤ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬੱਚੇ ਠੀਕ ਠਾਕ ਹੋ। ਤਾਂ ਬੇਟਾ, ਅੱਜ ਤੋਂ ਆਪਾਂ ਜੋ ਮੈਰੀਟੋਰੀਅਸ ਤੇ school of eminence the entrance test ਹੋਣ ਜਾ ਰਿਹਾ ਹੈ ਜਮਾਤ 11ਵੀਂ ਦਾ, ਉਸ ਦੇ ਵਿੱਚ ਜੋ ਸਮਾਜਿਕ ਵਿਗਿਆਨ ਭਾਵ ਸੋਸ਼ਲ ਸਾਇੰਸ ਦੇ 30 ਪ੍ਰਸ਼ਨ ਆਉਣੇ ਨੇ, ਉਹਨਾਂ ਦੀ ਤਿਆਰੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਚੈਨਲ ਤੇ ਤੁਹਾਨੂੰ ਪੂਰੇ ਵਧੀਆ ਤਰੀਕੇ ਦੇ ਨਾਲ ਸੋਸ਼ਲ ਸਾਇੰਸ ਦੀ ਤਿਆਰੀ ਕਰਵਾਈ ਜਾਏਗੀ। ਜਿਵੇਂ ਕਿ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜੋ ਬੱਚੇ 11ਵੀਂ ਜਮਾਤ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਨੇ ਜੋ ਟੈਸਟ ਦੇਣਾ ਹੈ, ਉਸ ਦੇ ਵਿੱਚ ਜੋ ਸੋਸ਼ਲ ਸਾਇੰਸ ਹੋਣੀ ਹੈ, ਉਹ 10ਵੀਂ ਜਮਾਤ ਦੀ ਬੁੱਕ ਦੇ ਵਿੱਚੋਂ ਹੀ ਆਉਣੀ ਹੈ। ਕਲੀਅਰ? ਤਾਂ ਤੁਸੀਂ 10ਵੀਂ ਜਮਾਤ ਦੀ ਜਿਹੜੀ ਸਮਾਜਿਕ ਵਿਗਿਆਨ ਦੀ ਬੁੱਕ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਉਹਦੇ ਵਿੱਚੋਂ ਹੀ ਤਿਆਰੀ ਕਰਨੀ ਹੈ। ਤਾਂ ਬੇਟਾ, ਇਹ ਜੋ PDF ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਹੀ 10ਵੀਂ ਜਮਾਤ ਦੇ ਵਿਦਿਆਰਥੀਆਂ ਲਈ ਜਾਰੀ ਕੀਤੀ ਹੋਈ ਹੈ। ਤਾਂ ਇਸ PDF ਦੇ ਵਿੱਚੋਂ ਹੀ ਜੋ ਤੁਹਾਡੇ 30 ਪ੍ਰਸ਼ਨ ਆਉਣੇ ਨੇ, ਉਹ ਕਵਰ ਹੋ ਜਾਣੇ ਹੈ। ਤਾਂ ਆਪਾਂ ਡੇਲੀ ਥੋੜ੍ਹੇ ਥੋੜ੍ਹੇ ਪ੍ਰਸ਼ਨ ਦੀ ਦੁਹਰਾਈ ਹੈ ਜਿਹੜੀ, ਉਹ ਚੰਗੇ ਤਰੀਕੇ ਨਾਲ ਕਰਾਂਗੇ, ਸੋ that ਤੁਹਾਡੀ ਜੋ ਤਿਆਰੀ ਹੈ ਉਹ ਵਧੀਆ ਤਰੀਕੇ ਨਾਲ ਹੋ ਸਕੇ। ਤਾਂ ਸੋਸ਼ਲ ਸਾਇੰਸ ਦੀ ਹੁਣ ਤੁਸੀਂ ਜਮਾਂ ਟੈਨਸ਼ਨ ਨਹੀਂ ਲੈਣੀ, ਚੈਨਲ ਦੇ ਨਾਲ ਬਣੇ ਰਹਿਣਾ ਹੈ ਤੇ 30 ਦੇ ਵਿੱਚੋਂ 30 ਜਿਹੜੇ ਤੁਹਾਡੇ ਨੰਬਰ ਹੈ ਉਹ ਜ਼ਰੂਰ ਆਉਣਗੇ, ਜੇਕਰ ਤੁਸੀਂ ਪੂਰੇ ਵਧੀਆ ਤਰੀਕੇ ਨਾਲ ਇਸ ਚੈਨਲ 'ਤੇ ਇਹਨਾਂ ਪ੍ਰਸ਼ਨਾਂ ਦੀ ਦੁਹਰਾਈ ਕਰ ਲੈਂਦੇ ਹੋ। ਤਾਂ ਆਓ ਬੱਚਿਓ, ਅੱਜ ਦਾ ਸੈਸ਼ਨ ਸ਼ੁਰੂ ਕਰੀਏ। ਹਾਂਜੀ, ਜਮਾਤ 10ਵੀਂ ਸਮਾਜਿਕ ਵਿਗਿਆਨ, ਠੀਕ ਹੈ ਜੀ। ਪਹਿਲਾ ਪ੍ਰਸ਼ਨ ਬੇਟਾ ਅੱਜ ਦਾ ਹੈਗਾ, ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਨਾ ਨਵਿਆਉਣ ਯੋਗ, ਰਾਈਟ। ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਮੁੜ ਨਵਿਆਉਣ ਯੋਗ। ਦੇਖੋ, ਦੋ ਤਰ੍ਹਾਂ ਦੇ ਸਾਧਨ ਹੁੰਦੇ ਆਪਣੇ ਕੋਲ। ਇੱਕ ਤਾਂ ਹੁੰਦੇ ਆ ਬੇਟਾ ਵੀ ਜਿਨ੍ਹਾਂ ਨੂੰ ਬਣਨ 'ਤੇ ਬਹੁਤ ਜ਼ਿਆਦਾ ਟਾਈਮ ਹੈ ਜਿਹੜਾ ਉਹ ਲੱਗ ਚੁੱਕਿਆ, ਜਿਵੇਂ ਕਿ ਪੈਟਰੋਲੀਅਮ ਹੈ, ਹੈ ਨਾ, ਜਾਂ ਪੈਟਰੋਲੀਅਮ ਹੋ ਗਿਆ, ਡੀਜ਼ਲ ਹੋ ਗਿਆ, ਇਹ ਸਾਰੀਆਂ ਉਹ ਚੀਜ਼ਾਂ ਜਿਨ੍ਹਾਂ ਨੂੰ ਬਣਨ 'ਤੇ ਬਹੁਤ ਟਾਈਮ ਲੱਗ ਗਿਆ। ਪਰ ਜਿਵੇਂ ਆਪਣਾ ਹਵਾ ਹੈ, ਪਾਣੀ ਹੈ, ਹੈ ਨਾ, ਇਹ ਉਹ ਚੀਜ਼ਾਂ ਵੀ ਜਿਹੜੀਆਂ ਕੁਦਰਤ ਆਪਾਂ ਨੂੰ ਦੇ ਰਹੀ ਹੈ। ਤਾਂ ਇਸੇ ਤਰ੍ਹਾਂ ਦੋ ਤਰ੍ਹਾਂ ਦੇ ਸਾਧਨ ਹੋ ਗਏ ਆਪਣੇ, ਇੱਕ ਹੋ ਗਿਆ ਨਾ ਨਵਿਆਉਣਯੋਗ, ਇੱਕ ਹੋ ਗਿਆ ਮੁੜ ਨਵਿਆਉਣ ਯੋਗ। ਫਿਰ ਹੈ ਜੀ, ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਦੇਖੋ, ਪੰਜਾਬ ਦੇ ਵਿੱਚ ਜ਼ਮੀਨ ਦਾ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਜ਼ਰੂਰਤ ਤੋਂ ਜ਼ਿਆਦਾ ਸਿੰਚਾਈ ਕਰਨਾ। ਤੁਸੀਂ ਦੇਖਿਆ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਝੋਨਾ ਬੀਜਦੇ ਨੇ, ਠੀਕ ਹੈ, ਤਾਂ ਝੋਨੇ ਲਈ ਪਾਣੀ ਵੀ ਕਿੰਨਾ ਚਾਹੀਦਾ ਆਪਾਂ ਨੂੰ। ਤਾਂ ਇਸੇ ਕਰਕੇ ਹੀ ਪੰਜਾਬ ਦੇ ਵਿੱਚ ਜਿਹੜਾ ਲੈਵਲ ਹੈ ਪਾਣੀ ਦਾ ਬੇਟਾ, ਉਹ ਡਿੱਗਦਾ ਜਾ ਰਿਹਾ। ਤਾਂ ਕਾਰਨ ਕੀ ਹੈ? ਜ਼ਰੂਰਤ ਤੋਂ ਜ਼ਿਆਦਾ ਸਿੰਚਾਈ ਕਰਨਾ।
ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਹੜ੍ਹ ਆਉਂਦੇ ਹੈ। ਤੁਹਾਡੇ ਯਾਦ ਹੈ, ਹੁਣੀ ਅਗਸਤ ਦੇ ਵਿੱਚ ਹੜ੍ਹ ਆਏ ਸੀ? ਤਾਂ ਕਿਉਂਕਿ ਆਪਣੇ ਦਰਿਆ ਹੈ ਆਸੇ-ਪਾਸੇ, ਤਾਂ ਇਸ ਕਰਕੇ ਪੰਜਾਬ ਵਿੱਚ ਕਿਹੜੀ ਆਫਤ ਜ਼ਿਆਦਾ ਆਉਂਦੀ ਹੈ? ਦਰਿਆ। ਨੈਕਸਟ ਹੈ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪੌੜੀਨੁਮਾ ਖੇਤੀ ਕੀਤੀ ਜਾਂਦੀ ਹੈ? ਉੱਤਰਾਖੰਡ ਵਿੱਚ। ਪਤਾ ਹੀ ਹੈ ਬੇਟਾ ਆਪਾਂ ਨੂੰ, ਪਹਾੜੀ ਇਲਾਕੇ ਦੇ ਵਿੱਚ ਹੀ ਇਸ ਤਰ੍ਹਾਂ ਦੀ ਖੇਤੀ ਕੀਤੀ ਜਾਂਦੀ ਹੈ। ਆਪਣੇ ਪੰਜਾਬ ਵਿੱਚ ਕਿਹੜਾ ਇਲਾਕਾ ਹੈ? ਮੈਦਾਨੀ ਇਲਾਕਾ। ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਗੁਜਰਾਤ। ਬੇਤਰਤੀਬੇ ਉਪਯੋਗ ਦੇ ਸਾਧਨਾਂ ਦੀ ਅੰਨ੍ਹੇਵਾਹੇ ਵਰਤੋਂ ਕਾਰਨ ਕੀ ਹੁੰਦਾ ਹੈ? ਦੇਖੋ, ਜੇ ਆਪਾਂ ਬਿਨਾਂ ਸੋਚੇ ਸਮਝੇ ਸਾਧਨਾਂ ਦੀ ਵਰਤੋਂ ਕਰਾਂਗੇ ਤਾਂ ਕੀ ਹੋਏਗਾ? ਸਮਾਜੀ, ਆਰਥਿਕ ਤੇ ਵਾਤਾਵਰਣੀ ਔਂਕੜਾਂ ਉਤਪੰਨ ਹੋ ਜਾਂਦੀਆਂ ਹਨ। ਦੇਖੋ, ਜੇ ਆਪਾਂ ਲੋੜ ਤੋਂ ਵੱਧ ਪਾਣੀ ਵਰਤੀ ਜਾਵਾਂਗੇ ਤਾਂ ਆਉਣ ਵਾਲੇ ਸਮੇਂ 'ਚ ਪਾਣੀ ਦੀ ਸਮੱਸਿਆ ਪੈਦਾ ਹੋ ਜਾਣੀ ਹੈ, ਠੀਕ ਹੈ। ਫੈਕਟਰੀਆਂ ਜ਼ਿਆਦਾ ਲਾਈ ਜਾਵਾਂਗੇ, ਧੂੰਆਂ ਵੱਧ ਹੋਊਗਾ, ਪੋਲਿਊਸ਼ਨ ਵੱਧ ਹੋਊਗਾ, ਆਪਾਂ ਨੂੰ ਰੋਗ ਲੱਗ ਜਾਣਗੇ। ਤਾਂ ਕਹਿੰਦੇ ਵਾਤਾਵਰਣੀ ਔਂਕੜਾਂ ਅਤੇ ਸਮਾਜੀ ਆਰਥਿਕ ਦਿੱਕਤਾਂ ਜਿਹੜੀਆਂ ਪੈਦਾ ਹੋ ਜਾਣਗੀਆਂ। ਨੈਕਸਟ ਹੈ ਜੀ, ਕਾਸ਼ਤਕਾਰੀ ਲਈ ਅਯੋਗ ਹੋਈ ਜ਼ਮੀਨ ਨੂੰ ਕੀ ਕਿਹਾ ਜਾਂਦਾ ਹੈ? ਬੰਜਰ ਭੂਮੀ। ਠੀਕ ਹੈ ਜੀ। ਚਰਨੋਬੇਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? ਯੂਕਰੇਨ। ਪੁੱਤ, ਇਹ ਤੁਸੀਂ ਯਾਦ ਕਰਨੀ ਹੈ ਤੇ ਏਡੇ ਔਖੇ ਵੀ ਨਹੀਂ, ਠੀਕ ਹੈ ਜੀ। ਇੱਕ ਦੋ ਵਾਰ ਪੜ੍ਹੋਗੇ, ਤੁਹਾਨੂੰ ਯਾਦ ਹੋ ਜਾਣਾ। ਕਿਸਨੇ ਕਿਹਾ ਸੀ, ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰਾ ਕਰਨ ਲਈ ਬਹੁਤ ਕੁਝ ਹੈ, ਪਰ ਲਾਲਚੀਆਂ ਦਾ ਲਾਲਚ ਪੂਰਾ ਕਰਨ ਲਈ ਕੁਝ ਵੀ ਨਹੀਂ? ਮਹਾਤਮਾ ਗਾਂਧੀ ਜੀ ਨੇ। ਜੈਵਿਕ ਭੂਗੋਲ ਕੀ ਹੈ? ਜੀਵੰਤ ਵਸਤੂਆਂ ਦਾ ਵਿਆਪਕ ਅਧਿਐਨ। ਦੇਖੋ ਪੁੱਤ ਜੀ, ਜੈਵਿਕ ਮਤਲਬ ਜਿਹੜੀਆਂ ਚੀਜ਼ਾਂ ਜਿਉਂਦੀਆਂ ਨੇ, ਜੀਵੰਤ ਨੇ, ਵਸਤੂਆਂ ਦਾ ਵਿਆਪਕ ਅਧਿਐਨ। ਭਾਰਤ ਦੇ ਕਿੰਨੇ ਜੈਵ ਭੂਗੋਲਿਕ ਖੇਤਰਾਂ ਵਿੱਚ ਵੰਡਿਆ ਜਾ ਸਕਦਾ ਹੈ ਭਾਰਤ ਨੂੰ? 10। ਕਿਸੇ ਵੱਡ ਪੱਧਰੀ ਵਿਭਿੰਨਤਾ ਵਾਲੇ ਦੇਸ਼ ਵਿੱਚ ਘੱਟੋ ਘੱਟ ਡੈਸ਼ ਪੌਦਿਆਂ ਦੀਆਂ ਸਥਾਨਿਕ ਪ੍ਰਜਾਤੀਆਂ, ਹੱਦਾਂ ਤੇ ਸਮੁੰਦਰੀ ਜੀਵਾਂ ਵਾਲਾ ਪਰਿਸਥਿਤਿਕ ਤੰਤਰ ਹੋਣਾ ਚਾਹੀਦਾ ਹੈ? 5000। ਭਾਰਤ ਵਿੱਚ ਜੈਵ ਵਿਭਿੰਨਤਾ ਤੀਖਣ ਬਿੰਦੂ ਭਾਵ ਹੋਟਸਪੋਟ ਹਨ, ਕਿੰਨੇ ਨੇ ਆਪਣੇ ਜੈਵ ਵਿਭਿੰਨਤਾ? ਦੇਖੋ, ਜੈਵ ਵਿਭਿੰਨਤਾ ਕੀ ਹੈ? ਹੁਣ ਮੰਨ ਲਓ ਆਪਣਾ ਪੂਰਾ ਭਾਰਤ ਹੈ, ਕਿੰਨੀਆਂ ਹੀ ਸਟੇਟਸ ਹੈ, ਕਿੰਨੇ ਆਪਣੇ ਰਾਜ ਨੇ। ਕੀ ਸਾਰੇ ਰਾਜਾਂ ਦੇ ਵਿੱਚ ਇੱਕੋ ਤਰ੍ਹਾਂ ਦੀ ਬਨਸਪਤੀ, ਇੱਕੋ ਤਰ੍ਹਾਂ ਦੀ ਫਸਲ, ਇੱਕੋ ਤਰ੍ਹਾਂ ਦੇ ਜਾਨਵਰ ਪਾਏ ਜਾਂਦੇ ਆ? ਨਹੀਂ ਬੇਟਾ, ਡਿਫਰੈਂਸ ਹੈ, ਠੀਕ ਹੈ ਜੀ। ਤਾਂ ਉਹਨੂੰ ਹੀ ਆਪਾਂ ਕੀ ਕਹਿੰਦੇ ਹਾਂ ਪੁੱਤ? ਜੈਵ ਵਿਭਿੰਨਤਾ। ਭਾਰਤ ਵਿੱਚ ਜੈਵ ਵਿਭਿੰਨਤਾ ਦੇ ਕਿੰਨੇ ਹੋਟਸਪੋਟ ਨੇ? 4।
ਨੈਕਸਟ ਹੈ ਪੁੱਤ, IUCN ਦਾ ਪੂਰਾ ਨਾਮ ਕੀ ਬਣਦਾ ਹੈ? ਯਾਦ ਰੱਖਣਾ, ਆਉਂਦਾ ਹੁੰਦਾ ਹੈ ਪੇਪਰ 'ਚ, International Union for Conservation of Nature। ਦੇਖੋ, ਇੰਟਰਨੈਸ਼ਨਲ ਯੂਨੀਅਨ ਭਾਵ ਇੰਟਰਨੈਸ਼ਨਲ ਪੱਧਰ ਤੇ ਇੱਕ ਯੂਨੀਅਨ ਬਣੀ ਹੋਈ ਹੈ। ਕੰਜ਼ਰਵੇਸ਼ਨ ਹੁੰਦਾ ਬਚਾਉਣਾ, ਨੇਚਰ ਨੂੰ ਬਚਾਉਣ ਦੇ ਲਈ, ਠੀਕ ਹੈ। ਤੁਸੀਂ ਪੁੱਤ ਰੱਟਾ ਨਹੀਂ ਮਾਰਨਾ, ਕਿਉਂਕਿ ਹੁਣ ਟੈਸਟ ਦੇ ਵਿੱਚ ਤੁਹਾਡਾ ਰੱਟਾ ਨਹੀਂ ਚੱਲਣਾ, ਤੁਹਾਡੀ ਅੰਡਰਸਟੈਂਡਿੰਗ ਚੱਲੇਗੀ। ਜਿੰਨਾ ਤੁਸੀਂ ਚੀਜ਼ਾਂ ਨੂੰ ਜ਼ਿਆਦਾ ਸਮਝੋਗੇ, ਉਨਾ ਹੀ ਤੁਹਾਡੇ ਪੇਪਰ ਕਲੀਅਰ ਹੋਣ ਦੇ ਜ਼ਿਆਦਾ ਚਾਂਸ ਨੇ, ਠੀਕ ਹੈ। ਤਾਂ International Union for Conservation of Nature। Bharat ਸਰਕਾਰ ਨੇ ਦੇਸ਼ ਭਰ ਵਿੱਚ ਡੈਸ਼ ਜੀਵ ਖੇਤਰ ਰੱਖਾ ਸਥਾਪਿਤ ਕੀਤੀਆਂ ਹਨ? 18। ਲੋਨਾਰ ਝੀਲ ਕਿਹੜੇ ਰਾਜ ਵਿੱਚ ਸਥਿਤ ਹੈ? ਮਹਾਰਾਸ਼ਟਰ। ਪੰਜਾਬ ਵਿੱਚ ਜੀਵਾਂ ਦਾ ਕਿਹੜਾ ਜੋੜ ਪਹਿਲਾਂ ਨਾਲੋਂ ਬਹੁਤ ਘੱਟ ਦਿਖਦਾ ਹੈ? ਚਿੜੀ ਅਤੇ ਬਿੱਲੀ। ਭਾਰਤ ਵਿੱਚ ਸੰਸਾਰ ਦੇ ਡੈਸ਼ ਫੀਸਦੀ ਨਵਿਆਉਣਯੋਗ ਜਲ ਸਾਧਨ ਹਨ? 4। ਧਰਤੀ ਉੱਤੇ ਡੈਸ਼ ਫੀਸਦੀ ਜਲ ਖਾਰਾ ਹੈ ਤੇ ਡੈਸ਼ ਫੀਸਦੀ ਤਾਜ਼ਾ ਹੈ। ਦੇਖੋ, ਕਿਉਂਕਿ ਆਪਾਂ ਨੂੰ ਪਤਾ ਹੈ ਪੁੱਤ ਵੀ ਧਰਤੀ ਤੇ 71% ਭਾਗ ਹੈ ਜਿਹੜਾ ਉਹ ਪਾਣੀ ਹੈ, ਸਿਰਫ 29% ਜਗ੍ਹਾ ਜਿਹੜੀ ਰਹਿਣ ਦੀ ਆਪਣੀ, ਤੇ 71% ਦੇਖਣ ਨੂੰ ਤਾਂ ਪਾਣੀ ਜ਼ਿਆਦਾ ਆਪਣੇ ਕੋਲ, ਪਰ 97% ਪਾਣੀ ਖਾਰਾ ਹੈ ਜਿਹੜਾ ਆਪਾਂ ਪੀ ਨਹੀਂ ਸਕਦੇ, ਤੇ ਸਿਰਫ 3% ਪਾਣੀ ਹੀ ਜਿਹੜਾ ਹੈਗਾ ਉਹ ਤਾਜ਼ਾ ਹੈ, ਠੀਕ ਹੈ। ਤਾਂ ਤੁਸੀਂ ਯਾਦ ਰੱਖਣਾ ਹੈ ਕਿ 97% ਪਾਣੀ ਹੈ ਜਿਹੜਾ ਉਹ ਧਰਤੀ ਦਾ ਖਾਰਾ ਹੈ, 3% ਪਾਣੀ ਤਾਜ਼ਾ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੇ ਇਹ 20 ਪ੍ਰਸ਼ਨ ਹੈ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ। ਜੇਕਰ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਬੇਟਾ ਮੈਨੂੰ ਜ਼ਰੂਰ ਦੱਸਿਓ, ਤਾਂ ਕਿ ਮੈਂ ਇਸ ਸੀਰੀਜ਼ ਨੂੰ ਕੰਟੀਨਿਊ ਕਰਾਂ ਤੇ ਤੁਹਾਡੀ ਤਿਆਰੀ ਹੈ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਕਰਾ ਸਕਾਂ। ਤਾਂ ਬੇਟਾ ਮਿਲਾਂਗੇ ਹੁਣ ਆਪਾਂ ਨੈਕਸਟ ਕੁਐਸਚਨ ਦੀ ਸੀਰੀਜ਼ ਦੇ ਵਿੱਚ ਸ਼ਾਮ ਨੂੰ। ਡੇਲੀ ਦੋ ਵੀਡੀਓਜ਼ ਅਪਡੇਟ ਕੀਤੀਆਂ ਜਾਣਗੀਆਂ, ਇੱਕ ਸਵੇਰ, ਇੱਕ ਸ਼ਾਮ ਨੂੰ, ਠੀਕ ਹੈ ਜੀ। ਟਿਲ then ਤੁਸੀਂ ਵੀ ਮਿਹਨਤ ਕਰੋ ਟੈਸਟ ਨੂੰ ਕਲੀਅਰ ਕਰਨ ਦੇ ਲਈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। Till then, never give up, good bye.